ਮੇਰਾ ਨਾਮ ਸ਼ਸ਼ੀ ਗਿੱਲ ਆ ਜੀ ਔਰ ਰਾਜਾ ਵੜਿੰਗ ਜਿਹੜਾ ਕਿ ਕਾਂਗਰਸ ਪਾਰਟੀ ਦਾ ਇੱਕ ਮੇਨ ਲੀਡਰ ਗਿਣਿਆ ਜਾਂਦਾ, ਇਹ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਉਹ ਰਾਜਾ ਵੜਿੰਗ ਦੇ ਅੰਦਰੋਂ ਨਿਕਲੀ ਹੈ ਔਰ ਇਹਦੀ ਜਿਹੜੀ ਭੱਦੀ ਸੋਚ ਐਸਸੀ ਸਮਾਜ ਦੇ ਪ੍ਰਤੀ ਇਹ ਨਜ਼ਰ ਆਈ ਹੈ। ਅਸੀਂ ਬਹੁਤ ਦੇਰ ਤੋਂ ਇਹ ਪ੍ਰਯਾਸ ਕਰਦੇ ਹਾਂ ਕਿ ਕਾਂਗਰਸ ਦਾ ਜਿਹੜਾ ਮੁਖੌਟਾ ਉਹਨੇ ਪਹਿਨਿਆ ਵਾ, ਦਲਿਤਾਂ ਨੂੰ ਬਾਹਾਂ ਚ ਲੈਂਦੀ ਆ ਔਰ ਕਹਿੰਦੀ ਜੀ ਬੀਜੇਪੀ ਬਹੁਤ ਐਂਟੀ ਕੰਮ ਕਰਦੀ ਆ, ਮਗਰ ਇਹ ਝੂਠੀ ਜਿਹੜੀ ਉਹਨਾਂ ਦੀ ਪ੍ਰਚਾਰ ਹੈ ਉਹ ਸਾਹਮਣੇ ਅੱਜ ਸਾਬਤ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਨੇ ਬਹੁਤ ਸਾਰੇ ਜਿਹੜੇ ਕੰਮ ਆ ਉਹ ਸਾਡੇ ਸਮਾਜ ਨੂੰ ਉੱਤੇ ਚੱਕਣ ਲਈ ਬਹੁਤ ਸਾਰੇ ਕੰਮ ਆਪਣੇ ਰਾਜ 'ਚ ਕੀਤੇ ਨੇ, ਮਗਰ ਪੈਂਹਠ ਸਾਲ ਕਾਂਗਰਸ ਨੇ ਰਾਜ ਕੀਤਾ, ਸਾਡੇ ਦਲਿਤ ਭਾਈਚਾਰੇ ਲਈ ਜਿਹੜੀ ਉਹਨਾਂ ਦੀ ਸੋਚ ਸੀ ਉਹ ਕੱਲ੍ਹ ਰਾਜਾ ਵੜਿੰਗ ਨੇ ਆਪਣੇ ਸ਼ਬਦਾਂ ਰਾਹੀਂ ਦੱਸੀ ਹੈ।
ਇੰਨੀ ਉੱਚੀ ਪਦਵੀ ਤੇ ਬੈਠ ਕੇ ਲੇਕਿਨ ਸ਼ਬਦ ਇਦਾਂ ਦੇ ਜੀ।
ਇਹ ਜੀ ਇਹ ਉਹਨਾਂ ਦੀ ਜਿੰਨੀ ਮਰਜ਼ੀ ਉੱਚੀ ਉੱਚੀ ਪਦਵੀ ਆ, ਇਹ ਮਾਨਸਿਕਤਾ ਆ ਇਹਨਾਂ ਲੋਕਾਂ ਦੀ, ਕਾਂਗਰਸੀ ਲੀਡਰਾਂ ਦੀ ਇਹ ਮਾਨਸਿਕਤਾ ਆ। ਰਾਜਾ ਵੜਿੰਗ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਲੀਡਰ ਆ ਜਿਨ੍ਹਾਂ ਨੇ ਚੰਨੀ ਨੂੰ ਵੀ ਮਾੜਾ ਕਿਹਾ ਸੀ, ਇਦਾਂ ਦੇ ਲੋਕ ਵੀ ਬਹੁਤ ਨੇ, ਹੋਰ ਵੀ ਬਹੁਤ ਲੋਕ ਨੇ।
ਦੇਖੋ, ਉਹਨਾਂ ਕੋਲ ਮਾਫੀ ਵੀ ਮੰਗ ਲਈ ਰਾਜਾ ਵੜਿੰਗ ਨੇ, ਉਸ ਤੋਂ ਬਾਅਦ ਵੀ ਲੱਗੇ ਹੋ।
ਇਹਦੀ ਮਾਫੀ ਮੰਗਣ ਨਾਲ ਕੋਈ ਕਿਸੇ ਚੀਜ਼ ਦਾ ਹੱਲ ਨਹੀਂ ਆ, ਜਿਹੜੀ ਮਾਨਸਿਕਤਾ ਉਹਨੂੰ ਬਦਲਿਆ ਨਹੀਂ ਜਾ ਸਕਦਾ। ਇਹ ਹਮੇਸ਼ਾ ਹੀ ਇਹ ਕਾਂਗਰਸ ਦੇ ਟਾਈਮ ਦਲਿਤ ਭਾਈਚਾਰੇ ਨਾਲ ਇਸ ਤਰ੍ਹਾਂ ਦੇ ਵਿਤਕਰੇ ਹੁੰਦੇ ਰਹੇ ਨੇ ਔਰ ਹੁੰਦੇ ਰਹਿਣਗੇ ਜਦ ਤੱਕ ਕਾਂਗਰਸ ਪਾਰਟੀ ਆਪਣੀ ਮਾਨਸਿਕਤਾ ਨਹੀਂ ਬਦਲਦੀ। ਸਾਡੇ ਸਮਾਜ ਨੂੰ ਇਹਨੇ ਪੈਂਹਠ ਸਾਲ ਵਰਤਿਆ, ਅੱਗੇ ਵੀ ਵਰਤਦੀ ਰਹੇਗੀ।
ਮਾਫੀ ਤਾਂ ਮੰਗ ਲਈ, ਪਰ ਹੁਣ ਚਾਹੁੰਦੇ ਕੀ?
ਅਸੀਂ ਇਹ ਚਾਹੁੰਦੇ ਹਾਂ ਇੱਥੇ ਬਣਦੀ ਕਾਨੂੰਨੀ ਕਾਰਵਾਈ ਵੀ ਹੋਵੇ ਔਰ ਕਾਂਗਰਸ ਸਰਕਾਰ ਦੇ, ਕਾਂਗਰਸ ਪਾਰਟੀ ਦੇ ਜਿਹੜੇ ਆਕਾ ਨੇ ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਪਾਰਟੀ ਚੋਂ ਕੱਢਿਆ ਜਾਵੇ।
ਜੇ ਨਹੀਂ ਹੁੰਦੀ ਤਾਂ ਫਿਰ?
ਜੇ ਨਹੀਂ ਹੋਏਗੀ ਤੇ ਪੂਰੇ ਭਾਰਤ 'ਚ ਇਹ ਅੰਦੋਲਨ ਅਸੀਂ ਚਲਾਵਾਂਗੇ।
ਜੋ ਦਲਿਤ ਦੇ ਦਲਿਤਾਂ ਸਾਡੇ ਭਰਾਵਾਂ ਦੇ ਖਿਲਾਫ ਜਿਹੜੀ ਪਾਰਟੀ ਹਮੇਸ਼ਾ ਚੱਲਦੀ ਆਈ ਹੈ ਕਾਂਗਰਸ ਪਾਰਟੀ, ਅੱਜ ਉਹਨਾਂ ਦਾ ਜਿਹੜਾ ਪ੍ਰਧਾਨ ਆ, ਜਿਹੜਾ ਅੱਜ ਉਹਨਾਂ ਦਾ ਪ੍ਰਧਾਨ ਆ ਰਾਜਾ ਵੜਿੰਗ, ਉਹਦਾ ਵੀ ਚਿਹਰਾ ਅੱਜ ਉਹਨੇ ਪਾਰਟੀ ਦਾ ਆਪਣਾ ਸਾਹਮਣੇ ਕਰਕੇ ਵਿਖਾਤਾ ਹੈ। ਸਾਡੇ ਬਹੁਤ ਹੀ ਸਨਮਾਨਨੀय ਬੂਟਾ ਸਿੰਘ, ਜਿਹੜੇ ਕਿ ਬੜੇ ਹੀ ਪੜ੍ਹੇ ਲਿਖੇ ਵਿਦਵਾਨ ਸੀ, ਪੀ ਐਚ ਡੀ ਸੀ, ਉਹਨਾਂ ਦੇ ਬਾਰੇ ਉਹਨੇ ਬਹੁਤ ਹੀ ਅਭੱਦਰ ਟਿੱਪਣੀ ਕੀਤੀ ਔਰ ਸਾਡੇ ਸਾਰੇ ਵਾਲਮੀਕੀ ਸਮਾਜ, ਸਾਡੇ ਮਜ਼ਹਬੀ ਸਮਾਜ, ਸਾਡੇ ਐਸਸੀ ਸਮਾਜ ਨੂੰ ਸਾਰਿਆਂ ਨੂੰ ਬੜੀ ਆਹਤ ਪਹੁੰਚੀ ਹੈ ਔਰ ਇਹੋ ਜਿਹੀ ਟੱਪਣੀ ਟੱਪਣੀ ਟਿੱਪਣੀ ਜਿਹੜੀ ਉਹਨਾਂ ਦੁਆਰਾ ਕੀਤੀ ਗਈ ਹੈ, ਅਸੀਂ ਉਹਦੇ ਖਿਲਾਫ ਹੈ। ਕਾਂਗਰਸ ਪਾਰਟੀ ਹਮੇਸ਼ਾ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਵੀ ਖਿਲਾਫ ਰਹੀ ਹੈ ਔਰ ਹਮੇਸ਼ਾ ਸਮਾਜ, ਐਸਸੀ ਸਮਾਜ ਦੇ ਖਿਲਾਫ ਰਹੀ ਹੈ। ਉਹਦੀ ਉਦਾਹਰਣ ਅੱਜ ਸਾਡੇ ਰਾਜਾ ਵੜਿੰਗ ਨੇ ਜਿਹੜੀ ਉਹਨਾਂ ਨੇ ਭਾਵੇਂ ਮਾਫੀ ਮੰਗ ਲਈ, ਪਰ ਉਹਨਾਂ ਦੀ ਮਨ ਦੀ ਭਾਵਨਾ ਜਾਗੀ ਹੈ। ਅਸੀਂ ਆਪਣੇ ਰਾਹੁਲ ਗਾਂਧੀ ਜਿਹੜਾ ਉਹਨਾਂ ਦਾ ਆਕਾ ਹੈ, ਉਹਦੇ ਅੱਗੇ ਆਪਾਂ ਬੇਨਤੀ ਕਰਦੇ ਹਾਂ ਵੀ ਇਸ ਇਹੋ ਜਿਹੇ ਰਾ- ਇਹੋ ਜਿਹੇ ਰਾਜਾ ਵੜਿੰਗ ਵਰਗੇ ਨੂੰ ਕੱਢੇ, ਮ- ਉਹ ਵੀ ਮਾਫੀ ਮੰਗੇ, ਨਹੀਂ ਤੇ ਇਹਨੂੰ ਕੱਢੇ ਪਾਰਟੀ ਤੋਂ, ਤਾਂ ਸਾਨੂੰ ਸ਼ਾਂਤੀ ਮਿਲੇਗੀ, ਨਹੀਂ ਤੇ ਐਸਸੀ ਸਮਾਜ ਸਾਰਾ ਸੜਕਾਂ ਤੇ ਉਤਰੇਗਾ। ਔਰ ਅਸੀਂ ਭਾਰਤੀ ਜਨਤਾ ਪਾਰਟੀ ਸਾਰੇ ਸਮਾਜ ਦੇ ਨਾਲ ਹੈ, ਕਿਉਂਕਿ ਇਹੋ ਜਿਹੀ ਟਿੱਪਣੀ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ।
ਇਹੋ ਜਿਹੀ ਟਿੱਪਣੀ ਜਿਹੜੀ ਹੈ, ਇਹ ਸਮਾਜ ਦੇ ਵੀ ਖਿਲਾਫ ਹੈ, ਕਲੰਕਿਤ ਇਹੋ ਜਿਹੀ ਟਿੱਪਣੀ ਜਿਹੜੀ ਉਹਨੇ ਕੱਲ ਕੀਤੀ ਹੈ।
ਇਹ ਤੁਸੀਂ ਕੀ ਮੰਨਦੇ ਜੇ, ਪਹਿਲਾਂ ਬਿਆਨ ਦੇ ਇਹਨਾਂ ਬਾਅਦੋਂ ਮਾਫੀ ਮੰਗ ਲੈਣੀ ਕਿੱਥੇ?
ਦੇਖੋ, ਇਹ ਉਹਨਾਂ ਦੀ ਮਨ ਦੀ ਭਾਵਨਾ ਸੀ ਜਿਹੜੀ ਉਹਨਾਂ ਦੇ ਮਨ ਦੀ ਭਾਵਨਾ ਬਾਹਰ ਆਈ ਹੈ। ਉਹ ਮਾਫੀ ਮੰਗਣ ਨਾਲ ਉਹਨਾਂ ਦੀ ਮਨ ਦੀ ਭਾਵਨਾ ਬਾਹਰ ਜਿਹੜੀ ਹੈ ਉਹ ਮਿਟ ਨਹੀਂ ਸਕਦੀ, ਉਹ ਇਸ ਤਰ੍ਹਾਂ ਹੀ ਰਹੇਗੀ। ਸਾਡਾ ਸਮਾਜ ਜਿਹੜਾ ਐਸਸੀ ਸਮਾਜ ਹੈ, ਉਹ ਬਿਲਕੁਲ ਅੱਜ ਉਹਨਾਂ ਤੇ ਬਹੁਤ ਰੋਸ਼ ਹੈ। ਭਾਵੇਂ ਉਹ ਮਾਫੀ ਮੰਗ ਲੇ, ਭਾਵੇਂ ਉਹ ਨਕੀਰਾ ਕੱਢ ਲੇ, ਪਰ ਉਹਨੂੰ ਮਾਫੀ ਨਹੀਂ ਮਿਲ ਸਕਦੀ। ਜਿਹੜੇ ਉਹਨਾਂ ਦੇ ਪ੍ਰਧਾਨ ਨੇ ਖੜਗੇ ਸਾਹਿਬ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਇਹਨੂੰ ਤੁਰੰਤ ਤੌਰ ਤੇ ਇਹਨੂੰ ਇੱਥੋਂ ਪਾਰਟੀ ਚੋਂ ਕੱਢਿਆ ਜਾਵੇ।